ਕੀਤਾ ਗਿਆ ਕੋਲਗੇਟ, ਬ੍ਰਸ਼, ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਸੈਨਟਰੀ ਪੈਡ, ਵੱਡੀ ਲੋੜ ਸੀ ਵੱਡੀ ਇਸ ਚੀਜ਼ ਦੀ, ਔਰ ਕੋਲਗੇਟ ਮਾਚਿਸ ਤੱਕ ਜਿਹੜੀਆਂ ਉਹ ਲੈ ਕੇ ਪਹੁੰਚੀ, ਚੱਪਲਾਂ ਜਿਹੜੀਆਂ ਨੇ।
ਤੁਸੀਂ ਪਿੰਡ ਨੂੰ ਦੋ, ਉੱਥੇ ਵੱਖਰਾ ਉੱਥੇ ਅਸੀਂ ਪਹੁੰਚਾ ਦਾਂਗੇ। ਤੁਸੀਂ ਪਿੰਡ ਨੂੰ ਦੋ, ਨਹੀਂ ਨਹੀਂ, ਪਿੰਡ ਨੂੰ, ਪਿੰਡ ਨੂੰ ਉੱਥੇ ਅਸੀਂ ਕੱਲ੍ਹ ਹੀ ਪਹੁੰਚਾ ਦਾਂਗੇ। ਤੁਸੀਂ ਪਿੰਡ ਨੂੰ ਦੇਣਾ ਬਸ।
ਚੇਅਰ ਦੋ ਇੱਕ ਇਹਨਾਂ ਨੂੰ ਬਿਠਾ।
ਇਹ ਸਾਰੇ ਵੀਰੋ ਭੈਣਾਂ ਨੂੰ ਜਿਹੜੀ ਸਾਡੀ ਬੇਨਤੀ ਆ, ਡੀਜ਼ਲ ਵੀ ਆ ਰਿਹਾ ਵਾ ਤੇ ਕਿੱਟਾਂ ਵੀ ਆ ਰਹੀਆਂ ਰਾਸ਼ਨ ਸੁੱਕੇ ਦੀਆਂ, ਤੇ ਬੇਨਤੀ ਆ ਸਾਰੇ ਵੀਰ ਇੱਥੇ ਰਹੋ, ਜਾਇਓ ਕਿਤੇ ਨਾ। ਇਹ ਬੇਨਤੀ ਆ ਸਾਡੀ। ਬਸ ਆ ਗਏ ਆ, ਬਸ ਪੰਜ ਮਿੰਟ ਪਹੁੰਚਣ ਵਾਲੀਆਂ ਦੋਵੇਂ ਟਰਾਲੀਆਂ।
ਕੀਤਾ ਗਿਆ ਜੀ ਦਿੱਲੀ ਗੁਰਦੁਆਰਾ।
ਵੇਖੋ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਿਛਲੇ ਪੱਚੀ ਅਗਸਤ ਤੋਂ ਲਗਾਤਾਰ ਲੰਗਰਾਂ ਦੀਆਂ, ਸੁੱਕੇ ਰਾਸ਼ਨ ਦੀਆਂ ਸੇਵਾਵਾਂ ਨੇ ਜੋ ਸਮੇਂ-ਸਮੇਂ ਲੋੜ ਸੀ ਹੜ੍ਹ ਪੀੜਤਾਂ ਨੂੰ। ਹੁਣ ਪਿੰਡਾਂ ਚੋਂ ਆਵਾਜ਼ ਆ ਰਹੀ ਸੀ, ਸੰਗਤ ਤੋਂ ਆਵਾਜ਼ ਆ ਰਹੀ ਸੀ ਕਿ ਸਾਨੂੰ ਲੰਗਰ ਦੀ ਹੁਣ ਲੋੜ ਨਹੀਂ, ਸੁੱਕੇ ਰਾਸ਼ਨ ਦੀ ਵੀ ਏਡੀ ਵੱਡੀ ਲੋੜ ਨਹੀਂ, ਹੁਣ ਸਾਨੂੰ ਡੀਜ਼ਲ ਦੀ ਤੇ ਖਾਦਾਂ ਦੀ ਤੇ ਬੀਜਾਂ ਦੀ ਲੋੜ ਆ। ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਮਹੀਤ ਸਿੰਘ ਜੀ ਕਾਲਕਾ ਸਾਹਿਬ, ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਜੀ ਕਾਹਲੋਂ ਸਾਹਿਬ, ਉਹਨਾਂ ਦੀ ਸਮੁੱਚੀ ਟੀਮ ਨੇ ਦਿੱਲੀ ਦੀ ਸਿੱਖ ਸੰਗਤ ਨੂੰ ਨਾਲ ਲੈ ਕੇ ਅੱਜ ਡੀਜ਼ਲ ਦੀਆਂ ਸੇਵਾਵਾਂ ਵੀ ਜਿਹੜੀਆਂ ਨੇ ਵੱਡੇ ਪੱਧਰ ਤੇ ਡੀਜ਼ਲ ਦੇ ਲੰਗਰ ਲਾਤੇ ਆ, ਸ਼ੁਰੂਆਤ ਕਰਤੀ ਆ। ਕਿੱਟਾਂ ਵੇਖੋ, ਬਿਸਤਰੇ, ਮੈਡੀਕਲ ਕੈਂਪ ਲੱਗਾ ਵਾ। ਇਹ ਵੱਡੀਆਂ ਸੇਵਾਵਾਂ, ਇਹ ਨਹੀਂ ਵੀ ਇੱਕ ਸੇਵਾਵਾਂ, ਹਰ ਸੇਵਾਵਾਂ ਜੋ ਹੜ੍ਹ ਪੀੜਤਾਂ ਨੂੰ ਚਾਹੀਦੀਆਂ ਨੇ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੁਹੱਈਆ ਜਿਹੜੀਆਂ ਨੇ ਕਰਵਾਈਆਂ ਜਾ ਰਹੀਆਂ ਨੇ। ਸੋ ਮੈਂ ਦਾਨੀ ਸੱਜਣਾਂ ਨੂੰ, ਸਿੱਖ ਸੰਗਤਾਂ ਨੂੰ, ਸਿੱਖ ਜਥੇਬੰਦੀਆਂ ਨੂੰ, ਆਪਣੇ ਪੰਜਾਬੀ ਭਰਾਵਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਆਉਣ ਵਾਲੇ ਦਿਨਾਂ 'ਚ ਡੀਜ਼ਲ, ਖਾਦ, ਬੀਜ ਇਹਨਾਂ ਦੀ ਵੱਡੀ ਲੋੜ ਆ, ਸੁੱਕੇ ਦੁੱਧ ਦੀ ਲੋੜ ਆ, ਖਾਸ ਕਰਕੇ ਬੇਜ਼ਬਾਨੇ ਜਿਹੜੇ ਸਾਡੇ ਪਸ਼ੂ ਆ ਉਹਨਾਂ ਲਈ ਜਿਹੜੇ ਆ ਚਾਰੇ ਦੀ ਲੋੜ ਆ। ਇਹ ਚੀਜ਼ਾਂ ਜਿਹੜੀਆਂ ਨੇ ਵੱਡੇ ਪੱਧਰ ਤੇ ਜਿਹੜੀਆਂ ਲੈ ਕੇ ਆਓ ਤੇ ਲੈ ਕੇ ਜਿਹੜਾ ਉਹਨਾਂ ਲੋਕਾਂ ਦੇ ਕੋਲ ਆਓ, ਜਿਵੇਂ ਪੰਚਾਇਤ ਆ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਪਿੰਡ ਦੀਆਂ, ਉਹਨਾਂ ਦੇ ਹਵਾਲੇ ਕਰੋ। ਉਹਨਾਂ ਦੀ ਨਿਸ਼ਾਨਦੇਹੀ ਤੇ ਅਸਲ ਹੜ੍ਹ ਪੀੜਤਾਂ ਨੂੰ, ਅਸਲ ਜਿਹੜੇ ਲੋਕ ਪ੍ਰਭਾਵਿਤ ਹੋਏ ਨੇ, ਉਹਨਾਂ ਦੇ ਹੱਥਾਂ 'ਚ ਇਹ ਜਿਹੜੀਆਂ ਸੇਵਾਵਾਂ ਜਿਹੜੀਆਂ ਨੇ ਦਿੱਤੀਆਂ ਜਾਣ।
ਭਾਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ, ਅੱਜ ਕਮੇਟੀ ਵੱਲੋਂ ਵੱਡੀ ਸੇਵਾ ਨਿਭਾਈ ਹੈ?
ਨਿਸ਼ਾਨ ਸਿੰਘ, ਪਿੰਡ ਕੋਟਲੀ ਕੋਟਰਾਮ ਦਾ ਸਰਪੰਚ ਆ। ਬਹੁਤ ਬਹੁਤ ਧੰਨਵਾਦ ਕਰਦੇ ਆ ਕਾਹਲੋਂ ਸਾਹਿਬ ਦਾ, ਜਿਹੜੇ ਸਾਡੇ ਇੱਥੇ ਇੱਕ ਤਾਂ ਕਿੱਟਾਂ ਲੈ ਕੇ ਆਏ ਨੇ ਤੇ ਇੱਕ ਡੀਜ਼ਲ ਦੀ ਇਹਨਾਂ ਨੇ ਸੇਵਾ ਕੀਤੀ ਨੇ।
ਤੁਹਾਡਾ ਪਿੰਡ ਕਾਫੀ ਪ੍ਰਭਾਵਿਤ ਹੋਇਆ, ਅੱਜ ਵੀ ਕਈ ਖੇਤਾਂ ਵਿੱਚ ਪਾਣੀ ਹੈ।
ਬਹੁਤ ਜ਼ਿਆਦਾ ਹੀ ਅਜੇ ਵੀ ਪਾਣੀ ਆ, ਮਸ਼ੀਨ ਚੱਲਣ ਡਈ ਆ, ਪਾਣੀ ਦੇ ਵਿੱਚ ਚੱਲਣ ਡਈ ਆ। ਝੋਨਾ ਕੁਛ ਨਹੀਂ ਨਿਕਲ ਰਿਹਾ। ਜਿਹੜੇ ਝੋਨੇ ਬਚੇ ਆ ਉਹਨਾਂ ਦੇ ਉੱਪਰ ਪੱਤਲ ਪੈ ਗਈ ਆ। ਡੀਜ਼ਲ ਦੀ ਸੇਵਾ ਤਾਂ ਕੀਤੀ ਆ ਵੀ ਚਲੋ ਬਿਜਾਈ ਕਰ ਸਕੀਏ ਕਣਕ ਦੀ। ਬੀਜ ਦੀ ਵੀ ਲੋੜ ਹੈ, ਖਾਦ ਦੀ ਵੀ ਲੋੜ ਹੈ ਜੀ।
ਉਹਨਾਂ ਤੁਹਾਡੇ ਸੌਂਪਿਆ ਵੀ ਤੁਸੀਂ ਆਪਣੇ ਹਿਸਾਬ ਨਾਲ ਵੰਡ ਕਰੋ, ਕਿਵੇਂ ਵੰਡ ਕੀਤੀ ਜਾਵੇ, ਕੀ ਅਪੀਲ ਕਰੋਗੇ ਹੋਰਾਂ ਲੋਕਾਂ ਨੂੰ?
ਬਿਲਕੁਲ, ਜਿਨ੍ਹਾਂ ਦੀ ਬਿਜਾਈ ਆਪਾਂ ਕਣਕ, ਮਤਲਬ ਕਣਕ ਬੀਜ ਕੇ ਦੇਵਾਂਗੇ, ਬਿਜਾਈ ਕਰਕੇ ਦੇਵਾਂਗੇ ਉਹਨਾਂ ਨੂੰ। ਜਿਹਨੂੰ ਲੋੜ ਆ ਉਹ ਲੋੜਵੰਦ ਖੜ ਸਕਦਾ, ਦੇਵਾਂਗੇ ਡੀਜ਼ਲ ਜ਼ਰੂਰ, ਲਿਸਟ ਬਣੇਗੀ ਉਹਨਾਂ ਦੀ।
ਗਲਤ ਹੱਥਾਂ 'ਚ ਵੀ ਕਈ ਵਾਰੀ ਸਮਾਨ ਜਾਂਦਾ ਜੀ।
ਨਹੀਂ ਜੀ ਨਹੀਂ, ਗਲਤ ਤਾਂ ਜਾਣ ਨਹੀਂ ਦੇਵਾਂਗੇ, ਮੈਂ ਆਪ ਖੁਦ ਵੰਡਾਂਗਾ ਤੇਲ।
ਸਭ ਵੱਡੀਆਂ ਸੇਵਾਵਾਂ ਨਿਭਾਈ ਨੇ, ਦੱਸੋ ਕੀ ਕੀ ਅੱਜ ਲੈ ਕੇ ਆਏ?
ਅੱਜ ਜੀ ਸਾਡੇ ਜਿਹੜੀ ਸ਼ੁਰੂਆਤ ਕੀਤੀ ਗਈ ਆ, ਪਹਿਲੇ ਜਿੱਥੇ ਅਸੀਂ ਲੰਗਰਾਂ ਦੀ ਸੇਵਾ ਕੀਤੀ ਸੀ, ਫਿਰ ਰਸਦ ਦੀ ਸੇਵਾ ਕੀਤੀ, ਫਿਰ ਮੈਡੀਕਲ ਕੈਂਪ ਲਗਾਏ। ਅੱਜ ਅਸੀਂ ਅਜਨਾਲਾ ਤਹਿਸੀਲ ਦੀ ਪਿੰਡ ਕੋਟਲੀ ਚ ਪਹੁੰਚੇ ਆ, ਜਿੱਥੇ ਅਸੀਂ ਡੀਜ਼ਲ ਜਿਹੜੇ ਲੈ ਕੇ ਆਏ ਆ, ਹਜ਼ਾਰ ਲੀਟਰ ਡੀਜ਼ਲ ਜਿਹੜਾ ਉਹ ਅਸੀਂ ਇੱਥੇ ਲੈ ਕੇ ਆਏ ਆ, ਹਜ਼ਾਰ ਲੀਟਰ ਡੀਜ਼ਲ ਜਿਹੜਾ ਅਸੀਂ ਉਹ ਡੇਰਾ ਬਾਬਾ ਨਾਨਕ ਲੈ ਕੇ ਜਾਣਾ ਹੈ। ਇਹ ਸ਼ੁਰੂਆਤ ਹੈ ਅੱਜ। ਇਸ ਤੋਂ ਬਾਅਦ ਅਸੀਂ ਅੱਜ ਇਹ ਫੈਸਲਾ ਕੀਤਾ ਕਿ ਪੰਜ ਹਜ਼ਾਰ ਏਕੜ ਦੀ ਜਿਹੜੀ ਖੇਤੀ ਆ, ਜਿਹੜੀ ਫਸਲ ਅਗਲੀ ਬੀਜਣੀ ਆ, ਉਹਦੀ ਸਾਰੀ ਸੇਵਾ, ਚਾਹੇ ਉਹ ਡੀਜ਼ਲ ਦੀ ਹੋਵੇ, ਚਾਹੇ ਖਾਦ ਦੀ ਹੋਵੇ, ਚਾਹੇ ਬੀਜ ਦੀ ਹੋਵੇ, ਉਹ ਸਾਰੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਤਿੰਨਾਂ ਤਹਿਸੀਲਾਂ ਦੇ ਵਿੱਚ ਕਰਾਵਾਂਗੇ। ਜਿਹੜਾ ਨੁਕਸਾਨ ਹੋਇਆ ਉਹ ਉਹਨਾਂ ਦੀ ਮਦਦ ਕਰਾਂਗੇ। ਇਸ ਤੋਂ ਇਲਾਵਾ ਅੱਜ ਅਸੀਂ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਕਿੱਟਾਂ ਵੀ ਲੈ ਕੇ ਆਏ ਆ, ਕਿੱਟਾਂ ਤੋਂ ਇਲਾਵਾ ਰਸਦ ਦੀਆਂ ਕਿੱਟਾਂ ਵੀ ਆ, ਔਰ ਜਿਹੜੇ ਜ਼ਰੂਰੀ ਸਮਾਨ ਹੈ ਘਰ ਦੇ ਆਪਣੇ ਪਹਿਨਣ ਵਾਲੇ, ਚਾਹੇ ਸੈਂਡਲ ਹੋਣ, ਚਾਹੇ ਟਰੈਕ ਸੂਟ ਹੋਣ, ਚਾਹੇ ਮੱਛਰਦਾਨੀਆਂ ਹੋਣ, ਉਹ ਸਾਰੀਆਂ ਕਿੱਟਾਂ ਜਿਹੜੀਆਂ ਅਸੀਂ ਲੈ ਕੇ ਆਏ ਆ। ਸੋ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਹ ਅੱਜ ਤਿੰਨਾਂ ਪਿੰਡਾਂ ਦੇ ਵਿੱਚ ਜਿਹੜੀ ਸੰਗਤ ਹੈ, ਉਹਨਾਂ ਨੂੰ ਅਸੀਂ ਇਹ ਸਾਰੀ ਰਾਹਤ ਸਮੱਗਰੀ ਜਿਹੜੀ ਦੇ ਕੇ ਜਾਵਾਂਗੇ।
ਕਿਹੜੇ ਕਿਹੜੇ ਪਿੰਡਾਂ ਵਿੱਚ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ ਤੇ ਹੋਰ ਕੀ ਕੀ ਉਪਰਾਲੇ ਰਹਿਣਗੇ?
ਦੇਖੋ, ਅੱਜ ਤਿੰਨ ਪਿੰਡ, ਇੱਕ ਕੋਟਲੀ ਹੈ, ਕੋਟਲੀ ਨੰਗਲ ਹੈ, ਇੱਕ ਮਈਆਂ ਵਾਲਾ।
ਮਈਆਂ ਵਾਲਾ।
ਇਹ ਤਿੰਨ ਪਿੰਡ ਜਿਹੜੇ ਆ, ਇਹਨਾਂ ਤਿੰਨਾਂ ਪਿੰਡਾਂ ਦੇ ਵਿੱਚ ਇੱਥੇ ਦੇਣਾ, ਤਿੰਨ ਪਿੰਡਾਂ 'ਚ ਅਸੀਂ ਉੱਧਰ ਦੇਣਾ। ਇਸ ਤੋਂ ਇਲਾਵਾ ਸਾਡੀ ਅਗਲੇ ਤਿੰਨ ਚਾਰ ਦਿਨਾਂ ਦੇ ਵਿੱਚ ਅਸੀਂ ਦਿੱਲੀ ਤੋਂ ਪੰਦਰਾਂ ਸੌ ਦੇ ਸੈੱਟ ਜਿਹੜੇ ਆ ਉਹ ਤਿਆਰ ਕੀਤੇ ਆ, ਜਿਨ੍ਹਾਂ ਸੈੱਟਾਂ ਦੇ ਵਿੱਚ ਗੱਦੇ, ਚਾਦਰਾਂ, ਸਰਾਣੇ, ਕੰਬਲ, ਜਿਹਦੇ ਵਿੱਚ ਬਰਤਨ ਦਾ ਪੂਰਾ ਸੈੱਟ, ਪਤੀਲੇ, ਉਹਦੇ ਵਿੱਚ ਕੁੱਕਰ, ਇਹ ਸਾਰਾ ਸੈੱਟ ਜਿਹੜਾ ਅਸੀਂ ਤਿਆਰ ਕਰਕੇ ਔਰ ਪਿੰਡਾਂ ਦੇ ਵਿੱਚੋਂ ਅਸੀਂ ਵੀਹ ਵੀਹ ਪੱਚੀ ਪੱਚੀ ਹਰ ਪਿੰਡ ਦੇ ਵਿੱਚੋਂ ਜਿਹੜੇ ਪਰਿਵਾਰ ਹੈ, ਜਿਹੜੇ ਲੋੜਵੰਦ ਹੈ, ਉਹ ਸਿਲੈਕਟ ਕਰ ਰਹੇ ਆ। ਚਾਹੇ ਉਹ ਪੰਜਾਹ ਪਿੰਡ ਇੱਧਰ ਦੇ ਹੋਣ, ਪੰਜਾਹ ਪਿੰਡ ਉਸ ਪਾਸੇ ਹੋਣ, ਸੌ ਪਿੰਡ ਹੋਣ, ਜਿੰਨੇ ਵੀ ਹੋਣਗੇ, ਅਸੀਂ ਉਹਨਾਂ ਦੇ ਵਿੱਚ ਸਾਰਿਆਂ ਨੂੰ ਉਹ ਜਿਹੜੇ ਅਗਲਾ ਸਮਾਨ ਜਿਹੜਾ ਸਾਡਾ ਆ ਰਿਹਾ ਉਹ ਸਾਰਾ ਵੰਡਾਂਗੇ।
ਦੇਖਣ ਹੁੰਦਾ ਕਿ ਕਈ ਵਾਰੀ ਲੋਕਾਂ ਨੂੰ ਜਿਹੜੇ ਨਹੀਂ ਸਹੀ ਰਸਤੇ ਹੱਥਾਂ ਨਹੀਂ ਪਹੁੰਚਦਾ, ਉਹਨਾਂ ਲਈ ਕੀ ਉਪਰਾਲੇ ਹੋਣਗੇ? ਤੇਲ ਕਿਵੇਂ ਲੋਕਾਂ ਤੱਕ ਪਹੁੰਚਾਇਆ ਜਾਵੇ? ਕਿਸਾਨ ਜਿਹੜੇ ਆ ਕਿਉਂਕਿ ਬਹੁਤ ਬੁਰੇ ਹਾਲਾਤ ਦੇ ਵਿੱਚ।
ਦੇਖੋ, ਸਾਡੀ ਜਿਹੜੀ ਕੋਸ਼ਿਸ਼ ਹੈ ਉਹ ਇਹ ਆ, ਤਾਂ ਹੀ ਅਸੀਂ ਜ਼ੀਰੋ ਲੈਵਲ ਤੇ ਜਾ ਕੇ, ਗਰਾਊਂਡ ਲੈਵਲ ਤੇ ਹਰ ਪਿੰਡ ਦੇ ਵਿੱਚ ਖੁਦ ਜਾ ਕੇ, ਸਾਡੀ ਟੀਮ ਖੁਦ ਜਾ ਕੇ ਜਿਹੜੀ ਆ ਉਹ ਵੰਡਦੀ ਆ। ਮਕਸਦ ਇਹ ਹੈ ਕਿ ਹਰ ਇੱਕ ਲੋੜਵੰਦ ਨੂੰ ਸਮਾਨ ਪਹੁੰਚੇ, ਇਹ ਨਹੀਂ ਵੀ ਲੋੜ ਕਿਸੇ ਨੂੰ ਹੋਵੇ, ਲੈ ਕੋਈ ਜਾਵੇ, ਉਹ ਚੀਜ਼ ਨਾ ਬਣੇ। ਇਸ ਕਰਕੇ ਸਾਡੀ ਹਰ ਪਿੰਡ ਦੇ ਵਿੱਚ ਮੋਤਬਰਾਂ ਨੂੰ ਨਾਲ ਲੈ ਕੇ, ਚਾਹੇ ਉਹ ਗੁਰਦੁਆਰਾ ਸਾਹਿਬ ਦੀ ਕਮੇਟੀ ਹੋਵੇ, ਚਾਹੇ ਪੰਚਾਇਤ ਹੋਵੇ, ਉਹਨਾਂ ਨੂੰ ਨਾਲ ਲੈ ਕੇ, ਸਰਪੰਚ ਸਾਹਿਬ, ਇੱਥੇ ਵੀ ਸਰਪੰਚ ਸਾਹਿਬ ਨੂੰ ਅਸੀਂ ਨਾਲ ਲਿਆ, ਤਾਂ ਕਿ ਜਿਹੜੇ ਸਹੀ ਹੱਥਾਂ ਦੇ ਵਿੱਚ ਜਿਨ੍ਹਾਂ ਨੂੰ ਲੋੜ ਹੈ ਉੱਥੇ ਸਮਾਨ ਪਹੁੰਚ ਸਕੇ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਮੈਂ ਸਾਰੀਆਂ ਜਥੇਬੰਦੀਆਂ ਨੂੰ, ਚਾਹੇ ਉਹ ਦੇਸ਼ 'ਚ ਆ ਚਾਹੇ ਵਿਦੇਸ਼ਾਂ 'ਚ ਹੈ, ਜਿਹੜੇ ਵੀ ਮਦਦ ਕਰਨਾ ਚਾਹੁੰਦੇ ਆ, ਦੋ ਤਰੀਕੇ ਆ।
ਇੱਕ ਤਰੀਕਾ ਤੇ ਇਹ ਹੈ ਕਿ ਤੁਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪਰੋਚ ਕਰੋ, ਕਿਉਂਕਿ ਸਾਡਾ ਪਿਛਲੇ ਵੀਹ ਦਿਨਾਂ ਤੋਂ ਕੈਂਪ ਇੱਥੇ ਲੱਗਾ, ਸਾਨੂੰ ਇੱਕ ਇੱਕ ਪਿੰਡ ਦਾ ਪਤਾ ਕਿ ਕਿੱਥੇ ਕੀ ਲੋੜ ਹੈ ਔਰ ਉਹਨਾਂ ਪਿੰਡਾਂ ਦੇ ਵਿੱਚ ਅਸੀਂ ਰਾਹਤ ਸਮੱਗਰੀ ਪਹੁੰਚਾ ਰਹੇ ਹਾਂ, ਹਰ ਚੀਜ਼ ਜਿਹੜੀ ਲੋੜੀਂਦੀ ਆ ਪਹੁੰਚਾ ਰਹੇ ਹਾਂ। ਜੇ ਤੁਸੀਂ ਡਾਇਰੈਕਟ ਵੀ ਸੇਵਾ ਕਰਨਾ ਚਾਹੁੰਦੇ ਹੋ ਤੇ ਉਸ ਪਿੰਡ 'ਚ ਖੁਦ ਜਾ ਕੇ ਪਹਿਲਾਂ ਵੇਖੋ ਵੀ ਕਿਹੜੀ ਚੀਜ਼ ਦੀ ਲੋੜ ਹੈ। ਜਿੱਦਾਂ ਹੁਣ ਅਗਲੀ ਅ, ਬਿਜਾਈ ਹੋਣੀ ਅਗਲੀ ਫਸਲ ਦੀ, ਤੇ ਉਹਦੇ 'ਚ ਡੀਜ਼ਲ, ਬੀਜ- ਬੀਜ ਤੇ ਖਾਦਾਂ ਕਿਹੜੇ ਕਿਸਾਨਾਂ ਨੂੰ ਚਾਹੀਦੀਆਂ, ਉਹਨਾਂ ਨੂੰ ਮੁਹੱਈਆ ਕਰਾਓ। ਸੋ ਜਾਂ ਤੇ ਖੁਦ ਗਰਾਊਂਡ ਲੈਵਲ ਤੇ ਆਓ ਜਾਂ ਫਿਰ ਤੁਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਇਹ ਸੇਵਾ ਕਰਾਓ, ਕਿਉਂਕਿ ਸੇਵਾ ਅਜੇ ਲੰਬੀ ਚੱਲਣੀ ਆ, ਸੇਵਾ ਲੰਬਾ ਟਾਈਮ ਚੱਲਣੀ ਆ। ਸੋ ਇਹ ਅਜੇ ਖਤਮ ਨਹੀਂ ਹੋਇਆ। ਇਸ ਕਰਕੇ ਮੈਂ ਸਾਰੀ ਜਥੇਬੰਦੀਆਂ ਨੂੰ ਅਪੀਲ ਕਰਾਂਗਾ ਕਿ ਵੱਧ ਚੜ ਕੇ ਤੁਸੀਂ ਇਹ ਸੇਵਾਵਾਂ ਕਰਾਓ ਤਾਂ ਕਿ ਆਪਣੇ ਵੀਰ ਜਿਹੜੇ ਆ ਮੁੜ ਆਪਣੇ ਪੈਰਾਂ ਦੇ ਉੱਤੇ ਖੜੇ ਹੋ ਸਕਣ।